ਹਸਪਤਾਲ ਜਿਹੜਾ ਹੁਣ ਇੱਕ ਵਾਰੀ ਦੁਬਾਰਾ ਤੋਂ ਜਿਹੜਾ ਇੱਕ ਨਇਆ ਸਿਵਲ ਹਸਪਤਾਲ ਉਭਰੂਗਾ ਤੇ ਬਹੁਤ ਹੀ ਵਧੀਆ ਜਿਹੜਾ ਇਸ ਜਗ੍ਹਾ ਦੇ ਉੱਤੇ ਇਲਾਜ ਹੋਊਗਾ। ਜਿਸ ਤਰੀਕੇ ਦੇਖਿਆ ਗਿਆ ਕਿ ਅੱਜ ਕਾਫੀ ਦਿਨ ਬਾਅਦ ਜਿਹੜਾ ਸਿਵਲ ਹਸਪਤਾਲ ਦੁਬਾਰਾ ਤੋਂ ਉਭਰਿਆ, ਕਿਉਂਕਿ ਇੱਕ ਨਾਮ ਵੀ ਜਿਹੜਾ ਦਿੱਤਾ ਗਿਆ ਉਹ ਜਿਹੜੇ ਨੇ, ਸੋ Arvind Kejriwal ਜੀ, ਆਮ ਆਦਮੀ ਪਾਰਟੀ ਦੇ ਜਿਹੜੇ ਸੁਪਰੀਮੋ, ਉਹਨਾਂ ਵੱਲੋਂ ਜਿਹੜਾ ਅੱਜ ਉਦਘਾਟਨ ਕੀਤਾ ਜਾਊਗਾ। ਇਸ ਸਿਵਲ ਹਸਪਤਾਲ ਵਿੱਚ ਲੋਕਾਂ ਦੀ ਤੇ ਲੋਕਾਂ ਦੀ ਸੁਵਿਧਾ ਵਾਸਤੇ ਜਿਹੜਾ ਹਰ ਇੱਕ ਚੀਜ਼ ਦਾ ਜਿਹੜਾ ਪਾਬੰਦ ਕੀਤਾ ਜਾਊ। ਤੇ ਉਸ ਕਵਰਿੰਗ ਦੇ ਦੌਰਾਨ ਜਿਸ ਜਗ੍ਹਾ ਦੇ ਉੱਤੇ ਵੀ ਜਦੋਂ ਇਹ ਹੁੰਦਾ ਹਾਦਸਾ, ਤੇ ਕਿਤੇ ਨਾ ਕਿਤੇ ਸਰਕਾਰਾਂ ਜਿਹੜੀਆਂ ਇਸ ਚੀਜ਼ ਨੂੰ ਦੇਖਦੀਆਂ ਨੇ ਤੇ ਉਹਨਾਂ ਵੱਲੋਂ ਲਗਾਤਾਰ ਸੇਵਾ ਜਿਹੜੀ ਕੀਤੀ ਜਾਂਦੀ ਹੈ।
ਸਤਿ ਸ਼੍ਰੀ ਅਕਾਲ, Ludhiana Live ਨਾਲ ਜੁੜੇ ਹੋ, ਤਸਵੀਰਾਂ ਦੇਖ ਸਕਦੇ ਹੋ। ਅਸ਼ੋਕ ਪਰਾਸ਼ਰ ਪੱਪੀ ਜੀ ਸਵਾਗਤ ਲਈ ਪਹੁੰਚੇ ਨੇ Arvind Kejriwal ਦਾ ਦੇ ਵਿੱਚ, ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਾਫਲਾ ਜਿਹੜੇ ਕੀ ਹੈ ਪਹੁੰਚ ਰਿਹਾ ਵਾ ਸਿਵਲ ਹਸਪਤਾਲ ਦੇ ਵਿੱਚ। ਤੇ ਹੁਣ ਤਸਵੀਰਾਂ ਤੁਹਾਨੂੰ Ludhiana ਦੇ ਸਿਵਲ ਹਸਪਤਾਲ ਦੀਆਂ ਦਿਖਾ ਰਹੇ ਹਾਂ। ਢੋਲ ਨਗਾਰੇ ਵਜਾਏ ਜਾ ਰਹੇ ਨੇ ਸ਼੍ਰੀ Arvind Kejriwal ਦੇ ਸਵਾਗਤ ਦੇ ਵਿੱਚ। ਇਹ ਤਸਵੀਰਾਂ ਨੇ ਜਿੱਥੇ ਕਿ ਤੁਹਾਨੂੰ ਦਿਖਾ ਰਹੇ ਹਾਂ CM Bhagwant Mann ਤੇ ਸ਼੍ਰੀ Arvind Kejriwal ਜਿੱਥੇ ਪਹੁੰਚ ਚੁੱਕੇ ਨੇ। ਇਹ ਤਸਵੀਰਾਂ ਤੁਹਾਨੂੰ Ludhiana ਦੇ ਸਿਵਲ ਹਸਪਤਾਲ ਦੇ ਬਾਹਰ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਉਦਘਾਟਨ ਕੀਤਾ ਜਾਏਗਾ ਸਿਵਲ ਹਸਪਤਾਲ ਦਾ। ਸੋ ਇਹ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸਵਾਗਤ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਅਤੇ ਪਾਰਸ਼ਦ ਤੇ ਅਸ਼ੋਕ ਪਰਾਸ਼ਰ ਪੱਪੀ ਸੈਂਟਰ ਹਲਕਾ ਦੇ ਵਿਧਾਇਕ ਵੀ ਪਹੁੰਚੇ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਾਫਲਾ ਉਹਨਾਂ ਦਾ ਪਹੁੰਚ ਚੁੱਕਾ ਹੈ। ਕਿਹਾ ਜਾ ਰਿਹਾ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਲੀਡਰ ਆਪ ਪਹੁੰਚ ਚੁੱਕੇ ਨੇ। ਇਹ ਤਸਵੀਰਾਂ ਕਿਤੇ ਨਾ ਕਿਤੇ ਆਪਣੇ ਆਪ ਦੇ ਵਿੱਚ ਅਹਿਮ ਤਸਵੀਰਾਂ। ਅਮਨ ਅਰੋੜਾ ਪੰਜਾਬ ਦੇ ਪ੍ਰਧਾਨ ਪਹੁੰਚ ਚੁੱਕੇ ਨੇ। ਤਸਵੀਰਾਂ ਨੇ, ਦੇਖ ਸਕਦੇ ਹੋ ਕਿ ਅਸ਼ੋਕ ਪਰਾਸ਼ਰ ਪੱਪੀ ਮਿਲਦੇ ਵੀ ਨਜ਼ਰ ਆ ਰਹੇ ਨੇ ਤੇ ਹੋਰ ਵੀ ਤਮਾਮ ਪਾਰਟੀ ਦੇ ਵਰਕਰ ਅਤੇ ਪਾਰਸ਼ਦ ਤੇ ਪਹੁੰਚ ਚੁੱਕੇ ਨੇ। ਸੋ ਸਾਰੀ ਤਸਵੀਰਾਂ ਤੁਸੀਂ ਦੇਖੀਆਂ ਕਿ ਕਿਸ ਤਰ੍ਹਾਂ ਜਿਹੜੇ ਕਿ Arvind Kejriwal ਸਾਹਿਬ ਦਾ ਤੇ CM ਸਰਦਾਰ ਭਗਵੰਤ ਸਿੰਘ ਮਾਨ ਦਾ ਇੱਥੇ ਪਹੁੰਚ ਚੁੱਕਾ ਹੈ ਕਾਫਲਾ। ਤੇ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਮੇਰੇ ਨਾਲ ਮੇਰੇ ਸਹਿਯੋਗੀ ਨਿਤਿਨ ਤਿਵਾਰੀ ਜੁੜ ਚੁੱਕੇ ਨੇ। ਨਿਤਿਨ ਜੀ, ਕੀ ਕਹਿਣਾ ਚਾਹੋਗੇ ਕਿ ਅੱਜ CM Bhagwant Mann ਦਾ ਇੱਥੇ ਤੇ Arvind Kejriwal ਦਾ, ਕਿਉਂਕਿ ਕਾਫੀ ਸਾਰੀ ਸਮੱਸਿਆਵਾਂ ਸੀਗੀਆਂ, ਕਾਫੀ ਦੇਰ ਤੋਂ ਸਿਵਲ ਹਸਪਤਾਲ ਦੀ ਚਰਚਾ ਸੁਰਖੀਆਂ ਵਿੱਚ ਰਹਿੰਦਾ ਸੀਗਾ?
ਬਿਲਕੁਲ ਯੂਵੀ, ਜਿਸ ਤਰੀਕੇ ਦੇਖਿਆ ਗਿਆ ਕਿ ਅੱਜ ਕਾਫੀ ਦਿਨ ਬਾਅਦ ਜਿਹੜਾ ਸਿਵਲ ਹਸਪਤਾਲ ਦੁਬਾਰਾ ਤੋਂ ਉਭਰਿਆ, ਕਿਉਂਕਿ ਇੱਕ ਨਾਮ ਵੀ ਜਿਹੜਾ ਦਿੱਤਾ ਗਿਆ, ਉਹ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਕਿ ਉਸ ਤੋਂ ਬਾਅਦ ਅੱਜ ਅਗਰ ਗੱਲ ਕਰੀਏ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹ ਖੁਦ ਇਸ ਜਗ੍ਹਾ ਦੇ ਉੱਤੇ ਪਹੁੰਚ ਰਹੇ ਨੇ। ਸੋ Arvind Kejriwal ਜੀ, ਆਮ ਆਦਮੀ ਪਾਰਟੀ ਦੇ ਜਿਹੜੇ ਸੁਪਰੀਮੋ, ਉਹਨਾਂ ਵੱਲੋਂ ਜਿਹੜਾ ਅੱਜ ਉਦਘਾਟਨ ਕੀਤਾ ਜਾਊਗਾ। ਹਾਲਾਂਕਿ ਇਸ ਜਗ੍ਹਾ ਦੇ ਉੱਤੇ ਥੋੜੀ ਦੇਰ ਪਹਿਲਾਂ ਹਲਕਾ ਸੈਂਟਰਲ ਦੇ ਵਿਧਾਇਕ ਪਹੁੰਚੇ ਸੀਗੇ। ਸੋ ਉਹਨਾਂ ਨਾਲ ਜਦੋਂ ਗੱਲ ਕੀਤੀ ਸੀਗੀ ਤੇ ਉਹਨਾਂ ਵੱਲੋਂ ਇਹ ਗੱਲ ਜਿਹੜੀ ਆਖੀ ਗਈ ਸੀਗੀ ਕਿ ਸਿਵਲ ਹਸਪਤਾਲ ਪਹਿਲਾਂ ਕਾਗਜ਼ਾਂ ਦੇ ਵਿੱਚ ਜਿਹੜਾ ਨਜ਼ਰ ਆਉਂਦਾ ਸੀਗਾ, ਪਰ ਹੁਣ ਸਿਵਲ ਹਸਪਤਾਲ ਜਿਹੜਾ ਦੁਬਾਰਾ ਤੋਂ ਉਹ ਪੀਜੀਆਈ ਵਰਗਾ ਜਿਹੜਾ ਹਸਪਤਾਲ ਬਣੂਗਾ। ਕਿਤੇ ਨਾ ਕਿਤੇ ਇਹਦੇ ਵਿੱਚ ਜਿਹੜੀ ਸੁਵਿਧਾਵਾਂ ਹੋਣਗੀਆਂ ਪ੍ਰਾਈਵੇਟ ਵਰਗੀਆਂ ਹੋਣਗੀਆਂ, ਕਿਉਂਕਿ ਉਹਨਾਂ ਵੱਲੋਂ ਇਹ ਗੱਲ ਵੀ ਜਿਹੜੀ ਆਖੀ ਗਈ ਸੀਗੀ ਇਸ ਜਗ੍ਹਾ ਦੇ ਉੱਤੇ ਕਿ ਪਹਿਲਾਂ ਸਿਵਲ ਹਸਪਤਾਲ ਜਿਹੜਾ ਬਣਿਆ ਹੋਇਆ ਨਜ਼ਰ ਆਉਂਦਾ ਸੀਗਾ, ਪਰ ਹੁਣ ਇਸ ਸਿਵਲ ਹਸਪਤਾਲ ਦੇ ਵਿੱਚ ਲੋਕਾਂ ਦੀ ਤੇ ਲੋਕਾਂ ਦੀ ਸੁਵਿਧਾ ਵਾਸਤੇ ਜਿਹੜਾ ਹਰ ਇੱਕ ਚੀਜ਼ ਦਾ ਜਿਹੜਾ ਪਾਬੰਦ ਕੀਤਾ ਜਾਊਗਾ।
ਅੱਛਾ, ਅੱਜ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੈ, ਤਮਾਮ ਲੀਡਰ ਅਤੇ ਵਰਕਰਾਂ ਦੇ ਵਿੱਚ ਕਾਫੀ ਉਤਸ਼ਾਹ ਹੈ ਜੀ, ਕਿਉਂਕਿ ਅੱਜ ਸ਼੍ਰੀ Arvind Kejriwal ਜਿਹੜੇ ਕੀ ਹੈ Ludhiana ਸਿਵਲ ਹਸਪਤਾਲ ਵਿੱਚ ਪਹੁੰਚੇ ਆ, ਕਿਉਂਕਿ ਕਾਫੀ ਸਮੱਸਿਆਵਾਂ ਰਹਿੰਦੀ, ਲੋਕੀ ਕਈ ਵਾਰੀ ਐਂਬੂਲੈਂਸ ਤੇ ਜਾਂਦੇ ਜਾਂਦੇ ਵਿੱਚ ਮੌਤਾਂ ਵੀ ਹੋ ਜਾਂਦੀ ਜੀ। ਇਸ ਨੂੰ ਦੇਖਦੇ ਹੋਏ ਮਾਨ ਸਰਕਾਰ ਲੱਗਦਾ ਨਹੀਂ ਕਿਤੇ ਕਿਤੇ ਤੋਹਫਾ ਦਿੱਤਾ Ludhiana ਸ਼ਹਿਰ ਨੂੰ?
ਬਿਲਕੁਲ ਯੂਵੀ, ਜਿਸ ਤਰੀਕੇ ਦੇਖਿਆ ਜਾਂਦਾ ਕਿ ਅਸੀਂ ਜਦੋਂ ਕਵਰਿੰਗ ਕਰਦੇ ਹਾਂ ਤੇ ਉਸ ਕਵਰਿੰਗ ਦੇ ਦੌਰਾਨ ਜਿਸ ਜਗ੍ਹਾ ਦੇ ਉੱਤੇ ਵੀ ਜਦੋਂ ਇਹ ਹੁੰਦਾ ਹਾਦਸਾ ਤੇ ਕਿਤੇ ਨਾ ਕਿਤੇ ਸਰਕਾਰਾਂ ਜਿਹੜੀਆਂ ਇਸ ਚੀਜ਼ ਨੂੰ ਦੇਖਦੀਆਂ ਨੇ ਤੇ ਉਹਨਾਂ ਵੱਲੋਂ ਲਗਾਤਾਰ ਸੇਵਾ ਜਿਹੜੀ ਕੀਤੀ ਜਾਂਦੀ ਹੈ। ਉਹਨਾਂ ਵੱਲੋਂ ਜਿਹੜਾ ਦੇਖ ਸਕਦੇ ਹੋ ਕਿ ਐਂਬੂਲੈਂਸ ਦੀ ਅਗਰ ਗੱਲ ਕਰੀਏ ਤਾਂ ਹੁਣ ਵੀ ਥੋੜੇ ਦਿਨ ਪਹਿਲਾਂ ਜਿਹੜਾ Ludhiana ਸ਼ਹਿਰ ਨੂੰ 5 ਐਂਬੂਲੈਂਸਾਂ ਜਿਹੜੀਆਂ ਦਿੱਤੀਆਂ ਗਈਆਂ ਸੀਗੀਆਂ, ਜਿਹੜੀਆਂ ਸਰਕਾਰੀ 108 ਐਂਬੂਲੈਂਸਾਂ ਸੀਗੀਆਂ, ਤੇ ਸੰਵੇਦਨਾ ਟਰਸਟ ਦੀ ਜਿਹੜੀ ਐਂਬੂਲੈਂਸ ਉਹ ਵੀ ਚੱਲ ਰਹੀ ਹੈ। ਸੋ ਲਗਾਤਾਰ ਪ੍ਰਸ਼ਾਸਨ ਵੱਲੋਂ ਜਿਹੜੀ ਹੈ ਕਾਰਵਾਈ ਵੀ ਕੀਤੀ ਜਾ ਰਹੀ ਹੈ, ਕਿਤੇ ਨਾ ਕਿਤੇ ਜਿਹੜੇ ਗਲਤ ਨੇ ਤੇ ਜਿਹੜੇ ਲੋਕ ਨੇ ਉਹਨਾਂ ਦੀ ਜਿਹੜੀ ਸੇਵਾ ਵਾਸਤੇ ਉਹ ਸੇਵਾ ਵੀ ਜਿਹੜੀ ਲਗਾਤਾਰ ਨਿਭਾਈ ਜਾ ਰਹੀ ਹੈ। ਹਾਲਾਂਕਿ ਸਿਵਲ ਹਸਪਤਾਲ ਤਾਂ ਬਣਾ ਦਿੱਤਾ ਗਿਆ ਵਾ ਤੇ ਉਹਨਾਂ ਵੱਲੋਂ ਇਹ ਗੱਲ ਵੀ ਜਿਹੜੀ ਆਖੀ ਗਈ ਕਿ ਸਿਵਲ ਹਸਪਤਾਲ ਜਿਹੜਾ ਹੁਣ ਇੱਕ ਵਾਰੀ ਦੁਬਾਰਾ ਤੋਂ ਜਿਹੜਾ ਇੱਕ ਨਵਾਂ ਸਿਵਲ ਹਸਪਤਾਲ ਉਭਰੂਗਾ ਤੇ ਬਹੁਤ ਹੀ ਵਧੀਆ ਜਿਹੜਾ ਇਸ ਜਗ੍ਹਾ ਦੇ ਉੱਤੇ ਇਲਾਜ ਹੋਊਗਾ।
ਸੋ ਬਿਲਕੁਲ ਇਹ ਮੇਰੇ ਨਾਲ ਸੀਗੇ ਨਿਤਿਨ ਤਿਵਾਰੀ, ਜੋ ਕਿ ਮੇਰੇ ਸਹਿਯੋਗੀ ਸੀਗੇ, ਤੇ ਉਹਨਾਂ ਦੇ ਵੱਲੋਂ ਬਿਲਕੁਲ ਸਾਫ਼ ਸਪਸ਼ਟ ਤੁਹਾਨੂੰ ਜਿਹੜੀ ਕੀ ਸਾਰੀ ਜਾਣਕਾਰੀ ਦਿੱਤੀ ਗਈ। ਤੇ ਅੱਜ ਹੁਣ ਉਦਘਾਟਨ ਹੋਏਗਾ ਸਿਵਲ ਹਸਪਤਾਲ ਦਾ, ਤੇ ਇੱਕ ਬੜੀ ਦੇਰ ਤੋਂ ਸਮੱਸਿਆ ਸੀਗੀ Ludhiana ਦੇ ਸਿਵਲ ਹਸਪਤਾਲ ਨੂੰ ਲੈ ਕੇ, ਸੁਰਖੀਆਂ ਦੇ ਵਿੱਚ ਰਹਿੰਦਾ ਸੀ, ਪਰ ਹੁਣ ਇਸ ਵਾਰ ਸਿਵਲ ਹਸਪਤਾਲ ਦੀ ਸਮੱਸਿਆਵਾਂ ਤੇ ਪਰੇਸ਼ਾਨੀਆਂ ਦੂਰ ਹੋਣਗੀਆਂ। Ludhiana ਵਾਸੀਆਂ ਨੂੰ ਮਾਨ ਸਰਕਾਰ ਦੇ ਵੱਲੋਂ ਇੱਕ ਤੋਹਫਾ, ਬੜਾ ਵੱਡਾ ਤੋਹਫਾ ਦਿੱਤਾ ਗਿਆ ਵਾ। ਜੁੜਿਓ Ludhiana Live ਦੇ ਨਾਲ, ਐਮੀ ਦਾ ਯੂਮ ਰਿਪੋਰਟ। ਧੰਨਵਾਦ।